ਸਰ, ਅੱਜ ਕੀ ਕਹਿਣਾ ਚਾਹੁੰਦੇ ਹੋ, ਵਪਾਰ ਮੰਡਲ ਦੇ ਪ੍ਰਧਾਨ ਹੈ ਜਾਂ ਹੋਰ ਅਹੁਦੇਦਾਰ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਜੀ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਆਪ ਦਾ ਪਰਿਵਾਰ ਵੱਡਾ ਹੋਇਆ ਔਰ ਬੜੇ ਵਧੀਆ ਮੋਹਤਬਰ ਬੰਦੇ ਸ਼ਾਮਲ ਹੋਏ ਨੇ। ਪਹਿਲਾਂ ਤਾਂ ਇਹਨਾਂ ਨੂੰ ਜੀ ਆਇਆਂ ਨੂੰ ਔਰ ਮੁਬਾਰਕਬਾਦ ਵੀ ਹੈ ਔਰ ਧੰਨਵਾਦ ਵੀ ਹੈ ਕਿ ਇਹ ਸਾਡਾ ਸਹਿਯੋਗ ਦੇ ਰਹੇ ਨੇ ਔਰ ਰਲ ਮਿਲ ਕੇ ਸਾਰੇ ਭਰਾ ਆਪਣੇ ਸਾਦਿਕ ਦੇ ਵਿਕਾਸ ਦੀ ਗੱਲ ਕਰਾਂਗੇ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜਾ ਆਮ ਆਦਮੀ ਦੇ ਪਰਿਵਾਰ ਹੈ ਵੱਡਾ ਹੋ ਰਿਹਾ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਕਿਉਂਕਿ ਇਸ ਇਲਾਕੇ ਦੇ ਜਿੰਨੀਆਂ ਵੀ ਸਾਰੀਆਂ ਮੌਜੂਦ ਸ਼ਖਸੀਅਤਾਂ ਹੈ, ਨਾਮੀ ਸ਼ਖਸੀਅਤਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ, 2 ਸਾਲ ਦੇ ਕੰਮ ਆ ਜਿਹੜੇ ਉਹ ਸਰਕਾਰ ਦੇ, ਉਹਨਾਂ ਤੋਂ ਕੰਮ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਉਹਨਾਂ ਦੀ ਜਿਹੜੀ ਆ ਸੋਚ ਤੋਂ ਖੁਸ਼ ਹੋ ਕੇ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣਿਆ। ਅਰਵਿੰਦ ਕੇਜਰੀਵਾਲ ਸਾਹਿਬ ਦੀ ਕੁਰਬਾਨੀ ਤੋਂ, ਕਿਉਂਕਿ ਉਹਨਾਂ ਨੇ ਵੀ ਅੱਜ ਦੇਸ਼ ਦੀ ਖਾਤਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਆ, ਉਹ ਸਾਰੀਆਂ ਚੀਜ਼ਾਂ ਤੋਂ ਖੁਸ਼ ਹੋ ਕੇ ਇਹ ਆਮ ਆਦਮੀ ਪਾਰਟੀ ਨਾਲ ਜੁੜੇ ਆ। ਉਹ ਇਹਨਾਂ ਨੂੰ ਇੱਥੇ ਪਾਰਟੀ ਚ ਆਉਣ ਵਾਸਤੇ ਸਾਰੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜੀ ਆਇਆਂ ਕਹਿੰਦੇ ਆ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਬਹੁਤ ਬਹੁਤ ਵਧੀਆ ਜੀ। ਹਰ ਬੰਦਾ ਇਹ ਚਾਹੁੰਦਾ ਵੀ ਅੱਜ ਦੇਸ਼ ਦੀ ਲੜਾਈ ਮੈਂ ਮੂਹਰੇ ਹੋ ਕੇ ਲੜਾਂ।
ਕਿਹੜੇ ਕਿਹੜੇ ਮੁੱਦੇ ਰਹਿਣਗੇ ਜੀ?
ਮੁੱਦੇ ਤਾਂ ਅੱਜ ਤਾਂ ਦੇਸ਼ ਨੂੰ ਬਚਾਉਣ ਦਾ ਸਭ ਤੋਂ ਵੱਡਾ ਮੁੱਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਮੋਦੀ ਸਰਕਾਰ ਜਿਹੜੇ ਕੰਮ ਕਰ ਰਹੀ ਹੈ, ਸਭ ਤੋਂ ਪਹਿਲਾਂ ਸਾਡਾ ਸੰਵਿਧਾਨ ਹੀ ਖਤਮ ਹੋ ਗਿਆ ਤੇ ਸਾਡੀ ਆਜ਼ਾਦੀ ਖਤਮ ਹੋ ਗਈ ਤੇ ਸਾਨੂੰ ਮਿਲਣਾ ਕੀ ਹੈ? ਅਸੀਂ ਆਜ਼ਾਦੀ ਦੀ ਲੜਾਈ ਜਿਹੜੀ ਲੜ ਰਹੇ ਹਾਂ, ਉਹ ਦੇਸ਼ ਨੂੰ ਬਚਾਉਣ ਦੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਸਾਡਾ ਕਿਸੇ ਨਾਲ ਨਹੀਂ ਹੈ, ਮੁਕਾਬਲਾ ਸਾਡਾ ਝੂਠ ਨਾਲ ਹੈ।
ਚਲੋ ਹਾਂਜੀ, ਸੁਰਿੰਦਰ ਸੇਠੀ ਜੀ ਆਉਣ ਜੀ, ਪ੍ਰਧਾਨ ਵਪਾਰ ਮੰਡਲ ਸਾਦਿਕ।
ਹਾਂਜੀ ਸਰ।
ਸੁਰਿੰਦਰ ਸੇਠੀ ਜੀ, ਆਮ ਆਦਮੀ ਪਾਰਟੀ।
ਫਲਵਿੰਦਰ ਜੀ, ਫਲਵਿੰਦਰ।
ਬਾਈ ਜੀ, ਪਾਓ ਸਰੋਪਾ ਜੀ। ਉਸ ਤੋਂ ਬਾਅਦ ਫੁਲਵਿੰਦਰ ਸਿੰਘ ਜੀ ਬੱਕਰ।
ਹਾਂਜੀ ਸਰ, ਸੇਠੀ ਸਾਹਿਬ।
ਬਹੁਤ ਬਹੁਤ ਮੁਬਾਰਕਾਂ ਅੱਜ।
ਇੱਕ ਮਿੰਟ ਰੁਕ ਜਾਓ।
ਬਾਈ ਜੀ, ਪਾਓ ਇੱਧਰ ਆ ਖੜੇ ਨਾਲ। ਹਾਂਜੀ। ਉਸ ਤੋਂ ਬਾਅਦ ਬਿੱਟੂ ਮੋਂਗਾ ਜੀ ਜਿਹੜਾ ਹੈਗਾ, ਉਹ ਪਹਿਲਾਂ ਹੀ ਸਰੋਪਾ ਹਾਸਲ ਕਰ ਚੁੱਕੇ ਆ। ਸੁਮਨ ਮਦਾਨ ਜੀ।
ਇੱਕ ਮਿੰਟ ਸਰ।
ਔਰ ਰਣਜੀਤ ਸਿੰਘ ਜੀ, ਰਣਜੀਤ ਸਿੰਘ ਜੀ ਨੂੰ ਬੇਨਤੀ ਹੈ।
ਆਹ ਸੈੱਟ ਕਰ ਲਓ ਜੀ।
ਤੇ ਇੱਕ ਮੇਰਾ ਵੀਰ ਦੀਪਾ ਜਿਹੜਾ ਸਿਲੰਡਰ ਵਾਲਾ। ਬਾਈ ਜੀ, ਇੱਕ ਵਿਕਾਸ ਬਜਾਜ। ਸੋ ਅੱਜ ਬਹੁਤ ਜਿਹੜੀਆਂ ਹੈਗੀਆਂ ਮੌਜੂਦ ਸ਼ਖਸੀਅਤਾਂ ਜਿਹਦੇ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਇੱਕ ਗੋਰਾ ਜੀ, ਸਾਡੇ ਜਿਹੜੇ ਯੂਥ ਵਾਲੇ ਆ ਕੁਮਾਰ, ਉਹ ਵੀ ਜੁਆਇਨ ਕਰ ਰਹੇ ਆ। ਸੋ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬੂਸਟ ਮਿਲੂਗਾ ਜੀ।
ਸਰ।
ਸੋ ਇੱਕ